Big beautiful bill, Mister Donald Trump ਦਾ ਇਹ ਸੁਪਨਾ ਸਾਕਾਰ ਹੋ ਗਿਆ। ਬਿਗ ਬਿਊਟੀਫੁਲ ਬਿੱਲ ਸਭ ਤੋਂ ਪਹਿਲਾਂ ਤਾਂ ਸੈਨੇਟ ਦੇ ਵਿੱਚੋਂ ਪਾਸ ਹੋਇਆ। J D Vance, vice president, was forced to cast a vote. ਉਹਨਾਂ ਦੀ ਵੋਟ ਪਵਾਉਣੀ ਪਈ ਤਾਂ ਕਿ ਇਸ ਬਿੱਲ ਨੂੰ ਪਾਸ ਕੀਤਾ ਜਾ ਸਕੇ। ਉਸ ਤੋਂ ਬਾਅਦ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚੋਂ ਇਹ ਪਾਸ ਹੋਇਆ। ਮਿਸਟਰ ਡੋਨਲਡ ਟਰੰਪ ਦੇ ਸਿਗਨੇਚਰਸ ਤੋਂ ਬਾਅਦ ਇਹ ਇੱਕ ਲਾਅ ਹੈ। ਸੋ ਹੁਣ ਬਿਗ ਬਿਊਟੀਫੁਲ ਬਿੱਲ, ਇਹਦੇ ਵਿੱਚ ਬਦਲਾਅ ਕੀ ਕੁਝ ਕੀਤਾ ਗਿਆ? ਸਭ ਤੋਂ ਪਹਿਲੀ ਗੱਲ ਤਾਂ ਅਮਰੀਕਾ ਦੀ ਜਿਹੜੀ ਸਰਕਾਰ ਹੈ, ਅਮਰੀਕਾ ਹੈ ਜਿਹੜਾ, ਉਹਦੇ ਉੱਪਰ ਛੱਤੀ ਪੁਆਇੰਟ ਦੋ ਟ੍ਰਿਲੀਅਨ ਡਾਲਰ, ਛੱਤੀ ਪੁਆਇੰਟ ਦੋ ਟ੍ਰਿਲੀਅਨ ਡਾਲਰਸ ਦਾ ਕਰਜ਼ਾ ਹੈ। ਜੇ ਇਹ ਬਿੱਲ ਹੁਣ ਜਦੋਂ ਲਾਗੂ ਹੋਏਗਾ ਤਾਂ ਅਗਲੇ ਦਸ ਸਾਲਾਂ ਦੇ ਵਿੱਚ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਉਹ ਛੱਤੀ ਪੁਆਇੰਟ ਦੋ ਦੇ ਵਿੱਚ ਤਿੰਨ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਹੋਰ ਐਡ ਹੋ ਜਾਣੇ ਨੇ। ਹੁਣ ਸਭ ਤੋਂ ਪਹਿਲੀ ਗੱਲ ਜਿਹੜੀ ਇਹਦੇ ਵਿੱਚ ਹੈ, ਉਹ ਹੈ ਜੀ ਟੈਕਸ ਕੱਟ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਸਟਰ ਡੋਨਲਡ ਟਰੰਪ ਜਦੋਂ ਰਾਸ਼ਟਰਪਤੀ ਬਣੇ ਸੀ, ਉਹਨਾਂ ਨੇ ਅਮੀਰਾਂ ਦੇ ਲਈ ਟੈਕਸ ਕੱਟ ਤੇ ਜੌਬ ਐਕਟ ਜਿਹੜਾ ਸੀ ਉਹ ਸਾਈਨ ਕੀਤਾ ਸੀ। ਉਹ ਟੈਕਸ ਕੱਟ ਇਸ ਸਾਲ ਦੇ ਐਂਡ ਦੇ ਵਿੱਚ ਖਤਮ ਹੋ ਜਾਣੇ ਸੀ, ਉਹਨਾਂ ਨੂੰ ਵਧਾਇਆ ਗਿਆ, ਉਹਨਾਂ ਨੂੰ ਪਰਮਾਨੈਂਟ ਜਿਹੜਾ ਹੈ ਉਹ ਕਰ ਦਿੱਤਾ ਗਿਆ। ਸਾਲਟ ਡਿਡਕਸ਼ਨਸ, ਜਿਹੜੀ ਕਿ ਸਟੇਟ ਦੀ ਤੇ ਲੋਕਲ ਟੈਕਸ ਹੈ, ਬਹੁਤ ਸਾਰੇ ਟੈਕਸ ਪੇਅਰ ਜਿਹੜੇ ਨੇ ਹੁਣ ਆਪਣੀ ਇਨਕਮ ਦਾ ਹਿੱਸਾ ਤੇ ਜਿਹੜੇ ਇਨਕਮ ਟੈਕਸ ਹੈ, ਪ੍ਰਾਪਰਟੀ ਟੈਕਸ ਹੈ, ਉਸ ਨੂੰ ਸੇਵ ਕਰ ਸਕਿਆ ਕਰਨਗੇ। ਇਹ ਵੀ ਬੇਸਿਕਲੀ ਅਮੀਰਾਂ ਦੇ ਵਾਸਤੇ ਹੋਇਆ। ਕਿਹਾ ਜਾ ਰਿਹਾ ਜੀ, ਕਹਿੰਦੇ ਜਿਹੜੇ ਲੋਕ ਹੁਣ ਇਸ ਇਨਕਮ ਟੈਕਸ ਤੇ ਪ੍ਰਾਪਰਟੀ ਟੈਕਸ ਦੇ ਵਿੱਚੋਂ ਦਸ ਹਜ਼ਾਰ ਡਾਲਰ ਬਚਾ ਸਕਦੇ ਸੀ, ਉਹ ਅੱਗੇ ਚੱਲ ਕੇ ਹੁਣ ਚਾਲੀ ਹਜ਼ਾਰ ਡਾਲਰ ਤੱਕ ਦਾ ਉਹਨਾਂ ਨੂੰ ਪ੍ਰੋਫਿਟ ਇਹ ਹੋ ਜਾਇਆ ਕਰੇਗਾ। ਦੂਸਰੀ ਵੱਡੀ ਗੱਲ ਇਹ ਹੈ ਜੀ ਬਿਗ ਬਿਊਟੀਫੁਲ ਬਿੱਲ ਦੀ ਕਿ ਬਾਰਡਰ ਸਿਕਿਉਰਿਟੀ ਤੇ ਵੱਧ ਖਰਚਾ ਕੀਤਾ ਜਾਏਗਾ, ਮਿਲਟਰੀ ਦੇ ਉੱਪਰ ਵੱਧ ਖਰਚਾ ਜਿਹੜਾ ਹੈ ਉਹ ਕੀਤਾ ਜਾਏਗਾ। ਹੁਣ ਬਾਰਡਰ ਵਾਲ ਸਿਕਿਉਰਿਟੀ, ਸਭ ਤੋਂ ਪਹਿਲੀ ਗੱਲ ਹੈ ਸਾਢੇ ਤਿੰਨ ਸੌ ਬਿਲੀਅਨ ਡਾਲਰ ਇੱਕ ਪਾਸੇ ਰੱਖਿਆ ਜਾਣਾ ਹੈ, ਜਿਹਦੇ ਵਿੱਚੋਂ ਮੈਕਸੀਕੋ ਤੇ ਅਮਰੀਕਾ ਦੇ ਵਿਚਾਲੇ ਜਿਹੜੀ ਦੀਵਾਰ ਬਣਨੀ ਹੈ, ਵਾਲ ਬਣਨੀ ਹੈ, ਉਹਦੇ ਵਾਸਤੇ ਛਿਆਲੀ ਬਿਲੀਅਨ ਡਾਲਰ ਜਿਹੜਾ ਹੈਗਾ ਉਹ ਖਰਚ ਕੀਤਾ ਜਾਏਗਾ। ਫਿਰ ਪੰਤਾਲੀ ਬਿਲੀਅਨ ਡਾਲਰ ਜਿਹੜਾ ਉਹ ਕਹਿੰਦੇ ਜੀ ਇੱਕ ਲੱਖ ਬੈੱਡ ਲਾਉਣੇ ਨੇ ਔਰ ਮਾਈਗ੍ਰੈਂਟ ਡਿਟੈਂਸ਼ਨ ਸੈਂਟਰ ਬਣਾਉਣੇ ਨੇ, ਤਾਂ ਕਿ ਜਗ੍ਹਾ ਜਗ੍ਹਾ ਤੋਂ ਲੋਕ ਜਿਹੜੇ ਫੜੇ ਜਾਂਦੇ ਨੇ ਉਹ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖੇ ਜਾਣ ਤੇ ਉਸ ਤੋਂ ਬਾਅਦ ਉਹਨਾਂ ਨੂੰ ਡੀਪੋਰਟ ਕੀਤਾ ਜਾਵੇ, ਤੇ ਇਸ ਕਰਕੇ ਉਹ ਫੈਸਿਲਿਟੀਆਂ ਦੀ ਜ਼ਰੂਰਤ ਹੈ। ਸੋ ਪੰਤਾਲੀ ਬਿਲੀਅਨ ਉਹਦੇ ਤੇ ਲੱਗਣਾ ਹੈ। ਦਸ ਹਜ਼ਾਰ ਨਵੇਂ ICE, immigration and custom enforcement ਦੇ ਏਜੰਟਸ ਜਿਹੜੇ ਨੇ ਉਹ ਹਾਇਰ ਕਰਨੇ ਨੇ, ਤਾਂ ਕਿ ਉਹ ਵੱਧ ਤੋਂ ਵੱਧ ਜਿਹੜੇ ਇਲੀਗਲ ਲੋਕ ਹੈ ਉਹਨਾਂ ਨੂੰ ਫੜਿਆ ਜਾ ਸਕੇ। ਔਰ ਇਹ ਸਾਰੇ ਦੇ ਉੱਪਰ ਕਹਿੰਦੇ ਸਿਕਿਉਰਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਮਿਲਟਰੀ ਦੇ ਉੱਪਰ ਇਹ ਖਰਚਾ ਕੀਤਾ ਜਾਣਾ। ਨੰਬਰ ਤਿੰਨ ਤੇ ਆਉਂਦਾ ਜੀ ਮੈਡੀਕੇਡ। ਮੈਡੀਕੇਡ ਅਮਰੀਕਾ ਦੇ ਵਿੱਚ ਅਜਿਹੀ ਫੈਸਿਲਿਟੀ ਹੈ, ਬਹੁਤ ਸਾਰੇ ਗਰੀਬ ਲੋਕ ਜਿਹੜੇ ਨੇਗੇ, ਜਿਹੜੇ ਆਪਣਾ ਮੈਡੀਕਲ ਬਿੱਲ ਅਫੋਰਡ ਨਹੀਂ ਕਰਦੇ, ਮੈਡੀਕੇਡ ਉਹਨਾਂ ਕੋਲ ਹੁੰਦਾ ਤਾਂ ਕਿ ਉਹ ਮੈਡੀਕਲ ਸਰਵਿਸਿਜ਼ ਜਿਹੜੀਆਂ ਨੇ ਉਹ ਲੈ ਸਕਣ।
ਤਕਰੀਬਨ ਇਕਹੱਤਰ ਮਿਲੀਅਨ ਲੋਕ ਜਿਹੜੇ ਨੇ ਅਮਰੀਕਾ ਦੇ ਵਿੱਚ ਮੈਡੀਕੇਡ ਦੇ ਉੱਪਰ ਨੇ। ਉਹ ਕਹਿੰਦੇ ਜੀ ਹੁਣ ਉਹਨਾਂ ਦੇ ਉੱਪਰ ਨੱਥ ਕੱਸਣੀ ਪੈਣੀ ਹੈਗੀ। ਉਹ ਸਾਰੇ ਲੋਕ ਜਿਹੜੇ ਅੱਸੀ ਘੰਟੇ ਜੇ ਉਹ ਮਹੀਨੇ ਦੇ ਵਿੱਚ ਕੰਮ ਨਹੀਂ ਕਰਦੇ ਤਾਂ ਉਹਨਾਂ ਨੂੰ ਮੈਡੀਕੇਡ ਨਹੀਂ ਮਿਲੇਗਾ। ਅੱਸੀ ਘੰਟੇ ਕਹਿੰਦੇ ਜਾਂ ਤਾਂ ਕੋਈ ਵਿਅਕਤੀ ਜਿਹਦੀ ਉਮਰ ਪੈਂਹਠ ਤੱਕ ਹੋਵੇ, ਉਹਨੂੰ ਅੱਸੀ ਘੰਟੇ ਕੰਮ ਕਰਨਾ ਪਊਗਾ। ਜਿਹਦੇ ਬੱਚੇ ਛੋਟੇ ਨੇ ਉਹ ਠੀਕ ਹੈ, ਲੇਕਿਨ ਜਿਹਦੇ ਬੱਚੇ ਚੌਦਾਂ ਸਾਲ ਤੋਂ ਵੱਧ ਉਮਰ ਦੇ ਨੇ, ਉਹ ਪੇਰੈਂਟਸ ਨੂੰ ਵੀ ਅੱਸੀ ਘੰਟੇ ਮਹੀਨੇ ਦੇ ਵਿੱਚ ਜਾਂ ਤਾਂ ਉਹ ਕੰਮ ਕਰਨ ਜਾਂ ਉਹ ਵਾਲੰਟੀਅਰ ਕਰਨ। ਇਹਦੇ ਨਾਲ ਬੜੇ ਸਾਰੇ ਲੋਕਾਂ ਨੂੰ ਫਰਕ ਪੈ ਜਾਣਾ। ਦੂਸਰਾ ਹੈ ਜੀ ਸਨੈਪ ਪ੍ਰੋਗਰਾਮ। ਸਨੈਪ ਪ੍ਰੋਗਰਾਮ ਗਰੀਬ ਲੋਕਾਂ ਨੂੰ ਗਰੋਸਰੀ ਲੈਣ ਦੇ ਵਿੱਚ ਮਦਦ ਕਰਦਾ ਸੀ। ਉਹ ਕਹਿੰਦੇ ਹੁਣ ਇਹਦੇ ਉੱਪਰ ਵੀ ਨੱਥ ਕਸੀ ਜਾਏਗੀ। ਤਕਰੀਬਨ ਚਾਲੀ ਮਿਲੀਅਨ ਲੋਕ ਜਿਹੜੇ ਨੇ ਉਹ ਸਨੈਪ ਪ੍ਰੋਗਰਾਮ ਦੇ ਨਾਲ ਹੀ ਰੋਟੀ ਖਾਂਦੇ ਸੀ। ਹੁਣ ਇਹਨਾਂ ਦੇ ਉੱਪਰ ਵੀ ਸਖਤੀ ਹੋਏਗੀ, ਮੈਡੀਕੇਡ ਦੇ ਉੱਪਰ ਵੀ ਸਖਤੀ ਹੋਏਗੀ। ਕਹਿੰਦੇ ਇਸ ਪ੍ਰੋਗਰਾਮ ਦੇ ਨਾਲ ਦੋ ਹਜ਼ਾਰ ਚੌਂਤੀ ਤੱਕ, ਸੰਨ ਦੋ ਹਜ਼ਾਰ ਚੌਂਤੀ ਤੱਕ ਗਿਆਰਾਂ ਪੁਆਇੰਟ ਅੱਠ ਮਿਲੀਅਨ ਅਮਰੀਕਨਸ ਹੋ ਜਾਣਗੇ ਜਿਨ੍ਹਾਂ ਦੇ ਕੋਲੇ ਹੈਲਥ ਇੰਸ਼ੋਰੈਂਸ ਨਹੀਂ ਹੋਏਗੀ। ਔਰ ਇਸ ਤੋਂ ਬਾਅਦ ਕਲੀਨ ਐਨਰਜੀ ਟੈਕਸ, ਈਵੀ ਜਿਹੜੇ ਇਲੈਕਟ੍ਰਿਕ ਵਹੀਕਲ ਸੀ ਉਹਨਾਂ ਦੇ ਉੱਪਰ ਟੈਕਸ ਬ੍ਰੇਕ ਮਿਲਦੀ ਸੀ ਜੇ ਕੋਈ ਵਿਅਕਤੀ ਇਲੈਕਟ੍ਰਿਕ ਵਹੀਕਲ ਲੈਂਦਾ ਸੀ, ਔਰ ਉਹ ਖਤਮ ਹੋਣੀ ਸੀ ਦੋ ਹਜ਼ਾਰ ਬੱਤੀ ਦੇ ਵਿੱਚ। ਮਿਸਟਰ ਡੋਨਲਡ ਟਰੰਪ ਦੇ ਬਿਗ ਬਿਊਟੀਫੁਲ ਬਿੱਲ ਦੇ ਤਹਿਤ ਇਹ ਹੁਣ ਸਪਟੈਂਬਰ ਦੀ ਤੀਹ ਤਰੀਕ ਨੂੰ ਖਤਮ ਹੋ ਜਾਏਗੀ। ਉਸ ਤੋਂ ਬਾਅਦ ਈਵੀ ਵਹੀਕਲਸ ਦੇ ਉੱਪਰ ਕੋਈ ਵੀ ਟੈਕਸ ਬ੍ਰੇਕ ਨਹੀਂ ਹੋਣਾ। ਔਰ ਇਹਦੇ ਨਾਲ ਇੱਕ ਨਵੀਂ ਹੋਰ ਗੱਲ ਜਿਹੜੀ ਕੀਤੀ ਗਈ ਹੈ, ਜਿਹੜੇ ਬੱਚੇ ਨੇ ਨਿਊ ਚਿਲਡਰਨਸ ਸੇਵਿੰਗ ਅਕਾਊਂਟ ਇੱਕ ਖੋਲ੍ਹਿਆ ਜਾ ਸਕਦਾ ਹੁਣ ਅਮਰੀਕਾ ਦੇ ਵਿੱਚ, ਟਰੰਪ ਅਕਾਊਂਟ ਉਹਨੂੰ ਕਹਿੰਦੇ ਨੇਗੇ। ਕਹਿੰਦੇ ਇੱਕ ਹਜ਼ਾਰ ਡਾਲਰ ਜਿਹੜਾ ਟ੍ਰੈਜਰੀ ਡਿਪਾਰਟਮੈਂਟ ਹੈਗਾ ਉਹ ਬੱਚੇ ਦੇ ਲਈ ਉਹਦੇ ਵਿੱਚ ਪਾਏਗਾ। ਸੈਨੇਟ ਨੇ ਚਾਲੀ ਮਿਲੀਅਨ ਡਾਲਰ ਦੀ ਜਿਹੜੀ ਇਹ ਰਕਮ ਹੈ ਉਹ ਸਾਈਡ ਤੇ ਰੱਖੀ ਹੈ ਇਸ ਸਕੀਮ ਦੇ ਲਈ, ਵਿਚ is like beautiful. ਔਰ ਉਸ ਤੋਂ ਬਾਅਦ ਗਨ ਲਾਇਸੈਂਸ, ਜਿਨ੍ਹਾਂ ਨੂੰ ਲੈਣ ਵਾਸਤੇ ਦੋ ਸੌ ਡਾਲਰ ਦਾ ਟੈਕਸ ਹੁੰਦਾ ਸੀ, ਜੇ ਕੋਈ ਛੋਟੀ ਬੈਰਲ ਵਾਲੀ ਗਨ ਲੈਣੀ ਹੈ, ਰਾਈਫਲ ਲੈਣੀ ਹੈ ਜਾਂ ਫਿਰ ਸ਼ਾਟਗਨ ਲੈਣੀ ਹੈ, ਉਹਦਾ ਟੈਕਸ ਹੁੰਦਾ ਸੀ ਜੀ ਦੋ ਸੌ ਡਾਲਰ। ਉਹ ਕਹਿੰਦੇ ਕੋਈ ਟੈਕਸ ਨਹੀਂ ਹੈ ਇਸ ਤੋਂ ਬਾਅਦ, ਇਹ ਸਾਰਾ ਹੁਣ ਅਸੀਂ ਬੰਦ ਕਰਤਾ ਹੈ। ਔਰ ਜਦੋਂ ਬੁੱਧੀਜੀਵੀਆਂ ਨੂੰ ਪੁੱਛਿਆ ਗਿਆ ਕਿ ਭਾਈ ਇਹ ਬਿਗ ਬਿਊਟੀਫੁਲ ਬਿੱਲ ਦਾ ਫਾਇਦਾ ਹੈ ਕਿ ਨੁਕਸਾਨ ਹੈ, ਯੇਲ ਯੂਨੀਵਰਸਿਟੀ ਬਜਟ ਲੈਬ ਨੇ ਦੱਸਿਆ ਜੀ, ਉਹ ਕਹਿੰਦੇ ਦੇਖੋ ਕਿਸੇ ਕਿਸੇ ਲੋਕਾਂ ਨੂੰ ਇਹਦਾ ਫਾਇਦਾ ਹੈ, ਕਿਸੇ ਨੂੰ ਨੁਕਸਾਨ ਹੈ। ਜਿਹੜੇ ਤਾਂ ਗਰੀਬ ਲੋਕ ਨੇ, ਜਿਹੜੇ ਕਿ ਮੈਡੀਕੇਡ ਦੇ ਉੱਪਰ ਸੀ, ਜਿਹੜੇ ਕਿ ਸਨੈਪ ਪ੍ਰੋਗਰਾਮ ਦੇ ਉੱਪਰ ਸੀ, ਉਹਨਾਂ ਦੀ ਇਨਕਮ ਦੋ ਪੁਆਇੰਟ ਪੰਜ ਪਰਸੈਂਟ ਘਟ ਜਾਣੀ ਹੈ, ਔਰ ਜਿਹੜੇ ਅਮੀਰ ਲੋਕ ਸੀ ਉਹਨਾਂ ਦੀ ਇਨਕਮ ਦੋ ਪੁਆਇੰਟ ਦੋ ਪਰਸੈਂਟ ਵੱਧ ਜਾਣੀ ਹੈ। ਨਵੀਆਂ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।